ਲੜਾਈ ਲੜੀ Sikh ਕੌਮ ਨੇ ਅੱਗੇ ਹੋ ਕੇ। ਉਸ ਲੜਾਈ ਦੇ ਵਿੱਚ ਇੱਕ ਹਿੰਦੁਸਤਾਨ ਬਣ ਗਿਆ, ਹਿੰਦੁਸਤਾਨ ਪਹਿਲਾਂ ਵੀ ਸੀ, ਉਹਦੇ ਵਿੱਚੋਂ ਪਾਕਿਸਤਾਨ ਬਣ ਗਿਆ, ਠੀਕ ਹੈ ਜੀ।
ਹੂੰ ਹੂੰ ਹੂੰ
ਫਿਰ ਅੱਗੇ ਜਾ ਕੇ ਬੰਗਲਾਦੇਸ਼ ਵੀ ਬਣ ਜਾਂਦਾ।
ਹੂੰ
ਅਤੇ ਹਿੰਦੂ ਸਟੇਟਾਂ ਜਾਂ ਹਿੰਦੂ ਦੇਸ਼ ਤਾਂ ਬਹੁਤ ਸਾਰੇ ਬਣੇ ਹੋਏ ਆ। ਸ੍ਰੀਲੰਕਾ ਚਲੇ ਜਾਓ, ਨੇਪਾਲ ਚਲੇ ਜਾਓ, ਭੂਟਾਨ ਚਲੇ ਜਾਓ, ਹੋਰ ਕਿੰਨੇ ਆ।
ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਮੁਸਲਮਾਨ ਹੈ, ਉਹਦੇ ਕੋਲ ਬਹੁਤ ਸਾਰੇ ਦੇਸ਼ ਨੇ, ਅਰਬ ਕੰਟਰੀਆਂ, ਫਿਰ ਮੁਹੰਮਡਨ ਏਰੀਆ ਪੂਰੇ ਵਿਸ਼ਵ ਦੇ ਵਿੱਚ ਇੱਕ ਆ।
ਹੂੰ
ਇੱਕੋ ਇੱਕ ਜਿਹੜੀ Sikh ਕੌਮ ਹੈ, ਜਿਸ ਦੀ ਇੱਕ ਵਿਲੱਖਣਤਾ ਹੈ, ਇੱਕ ਵੱਖਰਾ ਸੱਭਿਆਚਾਰ ਹੈ, ਵੱਖਰਾ ਪਹਿਰਾਵਾ ਹੈ, ਵੱਖਰੀ ਆਇਡੈਂਟਿਟੀ ਹੈ, ਲੇਕਿਨ ਉਹਦੇ ਕੋਲ ਜਿਹੜੀ ਇੱਕ ਮਨ ਦੀ ਖਾਸ ਸੀ, ਜਿਹੜੀ ਰੋਜ਼ ਅਸੀਂ ਅਰਦਾਸ ਵੀ ਕਰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਹੂੰ ਗੁਰ ਕਾ ਮਨ ਰਾਜ। ਹੂੰ
ਉਹ ਜਿਹੜਾ ਕੰਸੈਪਟ ਹੈ, ਉਹ ਇਕੱਲਾ ਸਿਰਫ ਕਿਸੇ ਦੋਹਰੇ ਤੱਕ ਨਹੀਂ ਗਾ ਸੀਮਤ, ਉਸ ਦਾ ਇੱਕ ਆਪਣਾ ਆਪ ਪ੍ਰਭਾਵ ਹੈ, ਕਿਉਂਕਿ ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ।
ਹੂੰ।
ਜਦੋਂ ਅਸੀਂ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਹਾਂ, ਉਸ ਅਰਦਾਸ ਦੀ ਇੱਕ ਮਹੱਤਤਾ ਹੈ। ਤੋ।